ਮਿੱਠੀ ਓ ਪਾਉਣੀ ਆ। ਮਾਣੋ ਪੀਂਦੀ ਆ ਦੁੱਧ। Hello guys, welcome to my new vlog. ਅੱਜ ਹੈਗਾ ਮੈਂ ਘਰੇ। ਅੱਜ ਛੁੱਟੀ ਸੀਗੀ ਮੇਰੀ ਯਾਰ, ਬੁਖਾਰ ਹੋ ਗਿਆ ਸੀ ਥੋੜ੍ਹਾ ਜਿਹਾ, ਫੀਵਰ ਹੋ ਗਿਆ ਸੀ, ਇਸ ਲਈ ਮੈਂ ਛੁੱਟੀ ਕਰ ਲਈ। ਤੇ ਨਾਲ ਚੱਲਦਾ ਮੈਚ ਦੇਖਦੇ ਆ, ਇੱਕ ਆਊਟ ਹੋ ਗਿਆ 89 ਤੇ, ਕੋਹਲੀ ਤੇ ਗਿੱਲ ਖੜ੍ਹੇ ਆ। Ishmeet ਗਈ ਹੋਈ ਆ ਸਕੂਲ। ਤੇ ਮੈਂ ਹੁਣ ਉੱਠਿਆ ਸੀਗਾ, ਦੁਪਹਿਰ ਹੋ ਗਈ ਤੇ ਉੱਠ ਕੇ ਹੁਣ ਨਹਾ ਨੂਹ ਕੇ ਮੈਂ ਕਿਹਾ ਚੱਲ ਮੈਚ ਦੇਖਦੇ ਆ ਬੈਠ ਕੇ। ਹਾਂਜੀ ਦੋਸਤੋ, ਅੱਜ ਨਾ ਧੁੱਪ ਵੀ ਨਿਕਲ ਆਈ, ਸਵੇਰੇ ਤਾਂ ਧੁੰਦ ਸੀਗੀ। ਮੈਂ ਕਿਹਾ ਚੱਲ ਘਰੇ ਬਹਿਣਾ, ਦੇਖੋ ਕਿੰਨਾ ਵਧੀਆ ਐਂ ਲੱਗਦਾ ਧੁੱਪ ਦੇ ਵਿੱਚ, ਜਦੋਂ ਠੰਡ ਦੇ ਵਿੱਚ ਆਪਾਂ ਧੁੱਪੇ ਬਹਿੰਦੇ ਆ ਸਿਆਲਾਂ 'ਚ, ਵਧੀਆ ਲੱਗਦਾ। ਪਰ ਮਿੱਠੀ ਮਿੱਠੀ ਜਿਹੀ ਧੁੱਪ ਆ, ਇੰਨੀ ਨਹੀਂ ਹੈਗੀ। ਇਹ ਵੀ ਵਿਚਾਰਾ ਮੁਰਝਾਇਆ ਪਿਆ। ਅਸਲ ਨਾ ਹੁਣ ਕੋਈ ਫਲ ਨਹੀਂ ਲੱਗ ਰਿਹਾ, ਜਿਵੇਂ ਆਹ ਬਦਾਮ ਇਹਨੂੰ ਬਹੁਤ ਲੱਗਦੇ ਸੀ, ਬਦਾਮ ਲੱਗੇ ਹੋਏ ਸੀ, ਇਹਦੇ ਪੱਤੇ ਪੁੱਤੇ ਜਿਹੇ ਬਹੁਤ ਝੜਦੇ ਹੈਗੇ ਹੁਣ। ਅੰਗੂਰਾਂ ਦੀ ਬੇਲ ਆ ਉੱਧਰ, ਉਹ ਵੀ ਸੁੱਕੀ ਪਈ ਆ ਜਮਾਂ। ਅੰਬ ਆ, ਇਹ ਸਾਰੇ ਲੱਗ ਹਟੇ। ਆਹ ਮੌਸਮ ਦੇ ਵਿੱਚ ਕੋਈ ਵੀ ਫਲ ਨਹੀਂ ਲੱਗਦਾ। ਮੈਂ ਨਾ ਬਾਹਰ ਖੜ੍ਹਾ ਵੇਟ ਕਰਦਾ, Ishmeet ਦੀ ਵੈਨ ਆਉਣ ਵਾਲੀ ਆ। ਤੇ ਆਹ Ishmeet ਦੀ ਛੋਟੀ ਜਿਹੀ ਫਰੈਂਡ ਮਿਲਾਉਣਾ ਤੁਹਾਨੂੰ। ਹਾਂ ਵੀ, ਸਕੂਲ ਨਹੀਂ ਗਈ ਅੱਜ?
ਅੱਜ ਮੈਂ
ਹੈਂ?
ਅੱਜ ਮੈਂ ਰੈਸਟ ਕਰਦਾ।
ਰੈਸਟ ਕਰਦੀ ਤੀ ਕਹਿੰਦੀ ਅੱਜ। ਇੰਨੀਆਂ ਛੁੱਟੀਆਂ ਲੰਘ ਗਈਆਂ, ਅੱਜ ਰੈਸਟ ਕਰਦੀ ਆ? ਹੈਂ? ਹੈਂ? ਕੱਲ੍ਹ ਨੂੰ ਜਾਏਂਗੀ ਸਕੂਲ?
ਹਾਂ।
ਕਿਉਂ? ਕਿਉਂ ਜਾਏਂਗੀ ਕੱਲ੍ਹ ਨੂੰ? ਜੇ ਅੱਜ ਰੈਸਟ ਕਰਦੀ ਆ, ਫਿਰ ਕੱਲ੍ਹ ਨੂੰ ਵੀ ਰੈਸਟ ਕਰ ਲਾ। ਉਹ ਤੁਹਾਡੀ। ਉੱਠ, ਉੱਠ, ਉੱਠ। ਜਾਏਂਗੀ? ਕਿਹਨੂੰ ਉਡੀਕਦੀ ਆ ਉਰੇ ਖੜ੍ਹੀ? ਹੈਂ?
Ishmeet ਨੂੰ।
ਕਿਹਨੂੰ?
Ishmeet.
Ishmeet ਨੂੰ ਉਡੀਕਦੀ ਆ, ਠੀਕ ਆ। ਚੱਲ ਆ ਜਾਂਦੀ ਆ ਫਿਰ ਵੈਨ, ਠੀਕ ਆ। ਇਹ ਕੀ ਕਰ ਰਹੀ ਆ? ਇਹ ਕੀ ਕਰਦੀ ਆ? ਇਹ ਕੀ ਕਰਦੀ ਆ? ਡਾਂਸ ਕਰਕੇ ਦਿਖਾ, ਚੱਲ ਨੱਚ ਕੇ ਦਿਖਾ। ਇੱਥੇ। ਆਪਦੇ ਘਰੇ ਪੁੱਛਦੀ ਆ ਵੀ Ishmeet ਕੇ ਵਗ ਜਾਂ। ਕੀ ਕਹਿੰਦੀ ਦਾਦੀ?
ਦਾਦੀ ਕੇ ਵਗ ਜਾ।
ਆ ਜਾ ਫਿਰ। ਲਓ ਜੀ, ਆ ਗਈ Ishmeet ਦੀ ਵੈਨ। ਇਹਨੂੰ ਚੜ੍ਹ ਗਿਆ ਚਾਅ। ਹੈਂ? ਜਵਾਕ।
ਗਾਇਸ, ਅੱਜ ਮੈਂ ਸਕੂਲ ਗਿਆ, ਮੇਰਾ ਜੀ ਨਹੀਂ ਲੱਗਿਆ, ਇੰਨੇ ਦਿਨਾਂ ਬਾਅਦ ਗਿਆ ਨਾ।
ਜੀ ਕਿਵੇਂ ਲੱਗਿਆ?
ਉਹ ਬਸ ਯਾਰ, ਬੈਠੇ ਪੜ੍ਹੀ ਆਓ, ਪੜ੍ਹੀ ਆਓ, ਪੜ੍ਹੀ ਆਓ, ਛੁੱਟੀ ਹੈ, ਖੇਡੀ ਆਓ, ਖੇਡੀ ਆਓ, ਖੇਡੀ ਆਓ।
ਲਓ ਜੀ, ਆਪਾਂ ਧਰ ਲਈ ਚਾਹ। ਚਾਹ ਦਾ ਹੁੰਦਾ ਇਹ ਪਿੱਤਲ ਦੇ ਭਾਂਡੇ 'ਚ। ਲਓ ਜੀ, ਪਿੰਡਾਂ ਵਾਲੀ ਚਾਹ ਦਾ ਸਵਾਦ। ਤੇ ਖੋਆ ਖਾਣਾ ਕਿਸੇ ਨੇ, ਆ ਜਾਓ। ਕੱਪੜੇ ਤਾਂ ਚੇਂਜ ਕਰ ਲਾ ਪਹਿਲਾਂ ਹੀ।
ਗਾਇਸ, ਹੁਣ ਮੈਂ ਸਕੂਲੋਂ ਆਇਆ ਸੀ ਤੇ ਚਾਹ ਪਾਣੀ ਪੀ ਕੇ ਹੁਣ ਮੈਂ ਟਿਊਸ਼ਨ ਚੱਲਿਆ। ਬਾਏ। ਪਾਪਾ ਕਰ ਹੀ ਰਹੇ ਹੋ, ਮੈਂ ਟਿਊਸ਼ਨ ਜਾ ਕੇ ਆਉਂਦਾ।
ਮੇਰਾ ਆਇਆ ਦੋਸਤ ਕੈਨੇਡਾ ਤੋਂ, ਇਹ ਪਿਆ ਬੰਦਾ ਉਲਝਿਆ। ਇਹਦੀ ਨਾ 63 ਸਾਲ ਉਮਰ ਕਰਤੀ ਇਹਦੀ ਉਹਦੇ ਵਿੱਚ, ਆਧਾਰ ਕਾਰਡ 'ਚ, ਹਨਾ?
ਇੰਡੀਆ ਦਾ।
ਹਾਂ, ਸਿਸਟਮ ਇਹੋ ਜਿਹਾ ਹੈਗਾ।
ਆਧਾਰ ਕਾਰਡ ਸਾਰਿਆਂ ਦੇ ਹੀ ਗਲਤ ਬਣਾਏ ਪਏ ਆ ਇੱਥੇ, ਕੀ ਕਰਿਆ ਜਾਵੇ?
ਹਾਂ, ਇਹਨੇ ਵਿਚਾਰੇ ਨੇ ਪਵਾ ਲਏ ਬੈਂਕ 'ਚ ਪੈਸੇ, ਹੁਣ ਉਹ ਨਿਕਲ ਨਹੀਂ ਰਹੇ।
ਸਟਕ ਹੋ ਗਏ ਮੇਰੇ।
ਸਟਕ ਹੋ ਗਿਆ। ਹੁਣ ਦੇਖਦੇ ਹਾਂ ਕੀ ਬਣਦਾ, ਇਹਦਾ ਘਰ ਦਾ ਕੰਮ ਚੱਲਦਾ ਨਾ। ਆਹ ਦੇਖੋ, ਬਾਹਰੋਂ ਆ ਕੇ ਅਗਲਾ ਕਹਿੰਦਾ ਮੈਂ ਤਾਂ ਪਹਿਲਾਂ ਕੋਠੀ ਓ ਪਾਉਣੀ ਆ, ਕੋਠੀ ਪਾਉਣ ਲੱਗਿਆ ਹੋਇਆ। ਤੁਸੀਂ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਪੈ ਰਿਹਾ। ਉਧਰ ਨਾ ਸੂਰਜ ਪੈਂਦਾ, ਚੰਗੀ ਤਰ੍ਹਾਂ ਦੀਂਹਦਾ ਨਹੀਂ। ਆ ਜਾ ਮਾਣੋ, ਆ ਜਾ। ਲਓ ਵੀ ਇਹਨੂੰ ਉਡੀਕਦੇ ਸੀ ਸਵੇਰ ਦੇ, ਪਤਾ ਨਹੀਂ ਕਿੱਥੇ ਗਈ ਹੋਈ ਸੀ, ਹੁਣ ਆਈ ਆ ਇਹ। ਕਿੱਥੇ ਗਈ ਹੋਈ ਸੀ? ਲਓ ਜੀ, ਹੁਣ ਮਾਣੋ ਪੀਂਦੀ ਆ ਦੁੱਧ। ਇਹ ਸਾਰਾ ਦਿਨ ਭੁੱਖੀ ਓ ਰਹਿੰਦੀ ਆ। ਇਹ ਮਾਣੋ ਹੁਣ ਨਹੀਂ ਦੇਖਦੀ ਇੱਧਰ ਨੂੰ ਜਮਾਂ ਹੀ।
ਬੱਲੋ।
ਦੇਖ, ਇਹ ਖੇਲਦੀ ਆ ਇਹਦੇ ਨਾਲ, ਉਹ ਨਹੀਂ ਖੇਲਦੀ।
ਇਹ ਡਰਦੀ ਆ।
ਹਾਂ। ਇਹ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾ, ਲਿਆ ਇਹਨੂੰ ਉਰੇ।
ਗਾਇਸ, ਅੱਜ ਦਾ ਵਲੌਗ ਅਸੀਂ ਉਰੀ ਐਂਡ ਕਰਦੇ ਹਾਂ। ਹੁਣ ਤੁਹਾਨੂੰ ਮਿਲਦੇ ਨੈਕਸਟ ਵਲੌਗ। Bye bye.